ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਡੱਲੇਵਾਲ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਡੱਲੇਵਾਲ ਦੀ ਤਬੀਅਤ ਬਹੁਤ ਬਈ ਖਰਾਬ ਹੋ ਚੁੱਕੀ, ਜੋ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਤੇ ਉਹਨਾਂ ਨੂੰ ਅੱਜ ਮਰਨ ਵਰਤ ਤੇ 17ਵਾਂ 18ਵਾਂ ਦਿਨ ਹੋ ਚੱਲਿਆ ਤੇ ਉਹਨਾਂ ਦਾ ਬਈ ਬੀਪੀ ਡਾਊਨ ਤੇ ਬਾਕੀ ਕਿਡਨੀਆਂ ਤੇ ਅਸਰ ਪੈ ਰਿਹਾਗਾ। ਤੇ ਜਿਹੜੀ ਹੁਣ ਆਪਾਂ ਗੱਲ ਕਰੀਏ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ, ਇਹ ਡਿੱਗੀ ਹੋਈ ਸਰਕਾਰ ਆ, ਹਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ ਕਿਸੇ ਨੂੰ, ਕੋਈ ਇਹਨਾਂ ਤੱਕ ਕੋਈ ਅਸਰ ਨਹੀਂ ਪੈ ਰਿਹਾ, ਕਿਉਂਕਿ ਇੱਕ ਬਜ਼ੁਰਗ 80-85 ਸਾਲ ਦਾ ਮਰਨ ਵਰਤ ਤੇ ਬੈਠਾ ਅੱਜ ਘੱਟੋ ਘੱਟ 17-18 ਦਿਨ ਹੋ ਗਏ। ਤੇ ਬੰਦੇ ਨੂੰ, ਕੋਈ ਵੀ ਇਨਸਾਨ ਆ, ਇੱਕ ਦਿਨ ਦਾ ਭੁੱਖਾ ਰਹਿ ਜੇ ਤਾਂ ਬਹੁਤ ਬਈ ਮੁਸ਼ਕਲ ਹੋ ਜਾਂਦਾ ਤਬੀਅਤ। ਉਹਨੂੰ ਤਾਂ 17-18 ਦਿਨ ਹੋ ਗਏ। ਵੇਟ ਵੀ ਉਹਦਾ ਦੱਸਿਆ ਗਿਆ ਜਿਹੜੇ ਹਿਸਾਬ ਨਾਲ 12-14 ਕਿਲੋ ਘਟ ਗਿਆ, ਪਹਿਲਾਂ 11 ਸੀ ਤੇ ਹੁਣ 15-16 ਕਿਲੋ ਦੱਸਿਆ ਗਿਆ, ਕਿਉਂਕਿ ਦਿਨੋਂ ਦਿਨ ਵੇਟ ਵੀ ਘਟਦਾ ਜਾਂਦਾ, ਤਬੀਅਤ ਖਰਾਬ ਹੋ ਰਹੀ ਹੈ। ਕੱਲ ਉਹਨਾਂ ਨੇ ਖੂਨ ਨਾਲ ਚਿੱਠੀ ਲਿਖ ਕੇ ਨਰਿੰਦਰ ਮੋਦੀ ਕੋਲੇ ਭੇਜੀ ਗਈ ਆ ਤੇ ਉਹ ਚਿੱਠੀ ਪਹੁੰਚ ਚੁੱਕੀ। ਹੁਣ ਦੇਖਦੇ ਆ ਵੀ ਹੱਲ ਕੀ ਕਰਦੇ ਆ ਆਪਣੇ ਕਿਸਾਨਾਂ ਦਾ, ਕਿਉਂਕਿ ਆਪਣੇ ਕਿਸਾਨਾਂ ਦੇ ਨਾਲ ਹਰ ਵਾਰ ਧੱਕਾ ਹੋ ਰਿਹਾ, ਕਿਉਂਕਿ ਇੱਕ ਅੰਦੋਲਨ 2 ਚੱਲਿਆ ਇਹ। ਪਹਿਲਾਂ ਵੀ ਇੱਕ ਵਾਰ ਆਪਣਾ ਪਤਾ ਵੀ ਜਿੱਤ ਆਪਾਂ ਉਦੋਂ ਪ੍ਰਾਪਤ ਕੀਤੀ ਸੀ, ਉਦੋਂ ਮੋਦੀ ਨਾਲ ਫਿਰ ਲੜੇ ਸੀ, ਹੁਣ ਫਿਰ ਤੋਂ ਪੇਚਾ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਪੈ ਚੁੱਕਿਆ। ਹੁਣ ਗੱਲ ਕਰੀਏ ਜੇ ਆਪਾਂ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ 17-18 ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਉੱਤੇ ਬੈਠੇ ਨੂੰ, ਤਾਂ ਉਹਨਾਂ ਦੀ ਤਬੀਅਤ ਬਹੁਤ ਖਰਾਬ ਹੋ ਗਈ। ਤੇ ਇਹਨਾਂ ਦਾ ਜੋ ਵੀ ਜੇ ਕੋਈ ਵੀ ਉਹਨਾਂ ਉੱਪਰ ਅੰਜਾਮ ਕੋਈ ਵੀ ਉਹਨਾਂ ਉੱਪਰ ਪਹੁੰਚਦਾ ਉਹਨਾਂ ਦੀ ਸਿਹਤ ਦੇ ਉੱਤੇ, ਤਾਂ ਉਹ ਅਸਰ ਸੈਂਟਰ ਸਰਕਾਰ ਤੇ ਪੰਜਾਬ ਦੀ ਸਰਕਾਰ, ਇਹ ਇਹਨਾਂ ਦੇ ਉੱਪਰ, ਇਹਨਾਂ ਤੇ ਇਲਜ਼ਾਮ ਲੱਗੂਗਾ ਸਿੱਧਮ ਸਿੱਧਾ, ਕਿਉਂਕਿ ਇਹਨਾਂ ਦੀ ਵਜ੍ਹਾ ਨਾਲ, ਸਰਕਾਰਾਂ ਦੀ ਨਾਲ ਸਾਡੇ ਕਿੰਨੇ ਹੀ ਕਿਸਾਨ, ਆਪਾਂ ਐਂ ਕਵਾਂਗੇ ਵੀ ਕਿੰਨੇ ਹੀ ਸ਼ਹੀਦ ਹੋ ਗਏ ਇਦੋਂ ਪਹਿਲਾਂ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਪਹਿਲਾਂ ਵਾਲੀ ਲੜਾਈ 'ਚ ਕਿੰਨੇ ਨੌਜਵਾਨਾਂ ਦੀ ਕਿੰਨੇ ਫੱਟੜ ਕਰਤੇ, ਕਿੰਨਿਆਂ ਦੀ ਮੌਤ ਹੋ ਗਈ ਸੀ, ਸਾਰਿਆਂ ਨੂੰ ਪਤਾ। ਇਹ ਦੂਜਾ ਅੰਦੋਲਨ ਆ, ਅੰਦੋਲਨ 2 ਚੱਲ ਪਿਆ। ਹੁਣ ਇਹਦੇ ਵਿੱਚ ਵੀ ਇਹਨਾਂ ਨੇ ਕਿਸਾਨਾਂ ਦੇ ਉੱਪਰ ਗੋਲੀਆਂ ਮਾਰਦੇ ਆ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਹੋਰ ਵੀ ਵਰਤਾਅ ਜਿਹੜੇ ਕੀਤੇ ਜਾਂਦੇ ਆ, ਡਾਂਗਾਂ ਮਾਰਦੇ ਆ। ਆ ਇੱਕ ਬਜ਼ੁਰਗ ਆ, ਹੁਣੀ ਵੀਡੀਓ ਦੇਖੀ ਜਾਂਦਾ ਸੀ ਮੈਂ, ਆਰਮੀ ਵਾਲੇ ਨੇ ਠੰਡ ਦੇ ਵਿੱਚ ਨਾ ਇਹ ਦੇਖਦੇ ਆ। ਆ ਥੋੜੇ ਦਿਨ ਦੀ ਵੀਡੀਓ ਆ, ਉਹ ਵੀਡੀਓ ਵੈਸੇ ਪੁਰਾਣੀ ਆ ਕਿ 10-12 ਦਿਨ ਹੋ ਗਏ, ਤਾਂ ਉਹਦੇ ਇੱਥੇ ਡਾਂਗ ਮਾਰੀ ਮੋਢੇ ਤੇ। ਬਜ਼ੁਰਗ ਸੀਗਾ ਉਹ 75-80 ਸਾਲ ਦਾ, ਤੇ ਆਰਮੀ ਵਾਲੇ ਉਹਦੇ ਡਾਂਗਾਂ ਮਾਰ ਰਹੇ ਆ। ਅੱਜ ਤੋਂ 5-7 ਦਿਨ ਵੀਡੀਓ ਪਹਿਲਾਂ ਤੁਹਾਨੂੰ ਪਤਾ ਅੱਥਰੂ ਗੈਸ ਦੇ ਗੋਲੇ ਜਦੋਂ ਸਿੱਟੇ, ਪਹਿਲਾਂ ਇਹਨਾਂ ਨੇ ਫੁੱਲ ਬਰਸਾਏ ਗਏ, ਜਦੋਂ ਕੋਲੇ ਆ ਗਏ, ਇਹਨਾਂ ਦੇ ਕੋਲੇ ਪਹੁੰਚ ਗਏ ਕਿਸਾਨ, ਤਾਂ ਇਹਨਾਂ ਨੇ ਚਾਲ ਨਾਲ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ, ਰਬੜ ਦੀਆਂ ਗੋਲੀਆਂ ਰੌਂਦ ਜਿਹੜੇ ਮਾਰਦੇ ਆ, ਇਹਨਾਂ ਅੱਧਿਆਂ ਨੂੰ ਘਾਇਲ ਕਰਤਾ। ਤੇ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਤੁਹਾਨੂੰ ਮਿਲਦੀਆਂ। ਹੁਣ ਸਾਰਾ ਇਲਜ਼ਾਮ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਉੱਪਰ ਇਹ ਲੱਗੂਗਾ ਬਈ, ਕਿਉਂਕਿ ਇੱਕ ਬਜ਼ੁਰਗ ਜੋ 80-85 ਸਾਲ ਦਾ, ਜਿਹਦਾ ਕਿ ਇਸ ਟਾਈਮ ਆਰਾਮ ਕਰਨ ਦਾ ਸਮਾਂ ਸੀ ਤੇ ਉਹ ਇਸ ਟਾਈਮ ਧਰਨੇ ਦੇ ਵਿੱਚ ਜਾਰੀ ਆ। 17-18 ਦਿਨ ਹੋ ਚੁੱਕੇ ਭੁੱਖ ਹੜਤਾਲ ਨੂੰ। ਕੱਲ੍ਹ ਦੀ ਅਪੀਲ ਇੱਕ ਲੱਖਾ ਸਿੰਘ ਸਿਧਾਣਾ ਨੇ ਕੀਤੀ ਸੀ, ਹਰ ਘਰ ਦੇ ਚੁੱਲ੍ਹੇ ਦੇ ਵਿੱਚ ਕੱਲ੍ਹ ਕਿਤੇ ਵੀ ਰੋਟੀ ਨਹੀਂ ਬਣੀ। ਜਿੱਥੋਂ ਤੱਕ ਤਾਂ ਇਹ ਵੀਡੀਓ ਪਹੁੰਚੀ ਆ, ਸਾਨੂੰ ਵੀ ਪਤਾ, ਅਸੀਂ ਵੀ ਨਹੀਂ, ਰੋਟੀ ਕੱਲ੍ਹ ਦੀ ਨਹੀਂ ਬਣੀ ਸਾਡੇ ਘਰੇ ਵੀ, ਕਿਉਂਕਿ ਸਾਡੇ ਕੋਲ ਵੀ ਲੱਖਾ ਸਿਧਾਣਾ ਦੀ ਅਸੀਂ ਵੀਡੀਓ ਦੇਖ ਚੁੱਕੇ। ਅਸੀਂ ਉਹਨਾਂ ਨਾਲ ਬਈ ਆਪਣਾ ਭਰਾਵਾਂ ਵਾਂਗੂ ਉਹਨਾਂ ਨਾਲ ਮੋਹ ਪਿਆਰ ਹੈਗਾ। ਉਹਨਾਂ ਦੀ ਵੀਡੀਓ ਦੇਖ ਕੇ ਅਸੀਂ ਵੀ ਕੱਲ੍ਹ ਸਾਡੇ ਵੀ ਘਰੇ ਚੁੱਲ੍ਹੇ ਅੱਗ ਨਹੀਂ ਪਈ, ਨਾ ਸਾਡੇ ਘਰੇ ਖਾਣਾ ਬਣਿਆ ਕੱਲ੍ਹ। ਕਹਿਣ ਦਾ ਮਤਲਬ ਵੀ ਸਾਰੇ ਪੰਜਾਬ ਦੇ ਵਿੱਚ ਅਪੀਲ ਕੀਤੀ ਸੀ ਇੱਕ ਦਿਨ ਦਾ ਸਾਰਿਆਂ ਨੇ ਕੱਲ੍ਹ। ਸਾਡੇ ਕੋਲੇ ਤਾਂ ਬਈ ਜੋ ਵੀਡੀਓ ਪਹੁੰਚੀ, ਅਸੀਂ ਤਾਂ ਉਸ ਗੱਲ ਤੇ ਜਾਰੀ ਰਹੇ ਹਾਂ। ਕੱਲ੍ਹ ਖਾਣਾ ਸਾਡੇ ਘਰੇ ਵੀ ਨਹੀਂ ਬਣਿਆ, ਪਰ ਇਹ ਹਰ ਪੰਜਾਬੀ ਨੂੰ ਇਹ ਸੋਚਣਾ ਚਾਹੀਦਾ ਸੀ। ਪਰ ਕੱਲ੍ਹ ਮੈਨੂੰ ਸਮਾਂ ਨਹੀਂ ਲੱਗਿਆ, ਕਿਉਂਕਿ ਬਾਹਰ ਜਾਣ ਕਾਰਨ ਮੈਂ ਵੀਡੀਓ ਨਹੀਂ ਬਣਾ ਸਕੇ। ਹੁਣ ਇਹ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ। ਕੱਲ੍ਹ ਕੋਈ ਬਾਹਰ ਜਾ ਰਹੇ ਸੀ, ਇਹਦਾ ਕਰਕੇ ਉਹ ਵੀਡੀਓ ਬਣਾ ਨਹੀਂ ਸਕੇ ਜੀ। ਤੇ ਅੱਜ ਆਪਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ ਜੋ ਖਬਰ ਆਪਣੇ ਪੰਜਾਬ 'ਚ ਹੁੰਦੀ ਆ, ਕੋਈ ਫੇਕ ਖਬਰ ਨਹੀਂ ਹੁੰਦੀ। ਇਹ ਖਨੌਰੀ ਬਾਰਡਰ ਤੋਂ, Shambhu Border ਤੋਂ ਜਿਵੇਂ ਖਬਰਾਂ ਆਉਂਦੀਆਂ, ਆਪਾਂ ਉਹ ਤੁਹਾਡੇ ਤੱਕ ਖਬਰ ਪਹੁੰਚਾਉਣੇ ਆ। ਅੱਜ ਦੀ ਜੋ ਖਬਰ ਆ, ਜਗਜੀਤ ਸਿੰਘ ਡੱਲੇਵਾਲ ਨੇ ਕੱਲ੍ਹ ਦੀ ਖੂਨ ਪਰਸੋਂ ਚੌਥੇ ਦੇ ਵਿੱਚ ਖੂਨ ਦੀ ਚਿੱਠੀ ਲਿਖੀ ਗਈ ਸੀ, ਕੱਲ੍ਹ ਉਹਨਾਂ ਕੋਲੇ ਪਹੁੰਚ ਚੁੱਕੀ। ਤਾਂ ਹੁਣ ਦੇਖਦੇ ਆ ਵੀ ਇਹਦਾ ਉਹ ਐਕਸ਼ਨ ਕੀ ਲੈਂਦੇ ਆਪਣੇ ਤੇ, ਕਿਉਂਕਿ ਉਹਨਾਂ ਕੋਲੇ ਚਿੱਠੀ ਪਹੁੰਚ ਚੁੱਕੀ। ਜਗਜੀਤ ਸਿੰਘ ਡੱਲੇਵਾਲ ਨੇ ਜੋ ਲਿਖੀ ਹੋਈ ਆ ਵੀ ਸਾਡੀਆਂ ਮੰਗਾਂ ਜੋ ਵੀ ਆ, ਤੇ ਇਹ ਦੇਖਦੇ ਆ ਹੁਣ ਅੱਗੋਂ ਮੋਦੀ ਸੈਂਟਰ ਸਰਕਾਰ ਕੀ ਕਰਨਾ ਚਾਹੁੰਦੀ ਆ, ਕਿਉਂਕਿ ਪੰਜਾਬ ਸਰਕਾਰ ਤਾਂ ਇੱਕ ਡਿੱਗੀ ਹੋਈ ਮਰੀ ਹੋਈ ਸਰਕਾਰ ਆ। ਪਰਸੋਂ ਚੌਥੇ ਦਾ ਭਾਸ਼ਣ ਦੇਖਿਆ ਮੈਂ ਇਹਦਾ, ਪਿੰਡਾਂ ਦੇ ਵਿੱਚ ਜਾਂਦਾ ਜਦੋਂ, ਹੁਣ ਵੀ ਇਹਦੇ ਵਾਅਦੇ ਵੱਡੇ ਵੱਡੇ ਆਉਂਦੇ ਆ, ਤੇ ਹੁਣ ਇਸ ਟਾਈਮ ਇਹਨੂੰ ਕੋਈ ਕਿਸਾਨ ਦੀਂਹਦਾ ਨਹੀਂ। ਜਗਜੀਤ ਸਿੰਘ ਡੱਲੇਵਾਲ ਆ ਜੋ ਇੱਕ ਬਜ਼ੁਰਗ, ਆਪਾਂ ਤਾਂ ਇਹ ਕਹਿੰਦੇ ਆ ਵਾਹਿਗੁਰੂ ਉਹਨਾਂ ਦੀ ਹਿੰਮਤ ਨੂੰ ਜਾਰੀ ਰੱਖੇ, ਹੋਰ ਵੀ ਉਹਨਾਂ ਦੀ ਬਣੀ ਰਵੇ, ਕਹਿਣ ਦਾ ਮਤਲਬ ਵੀ ਹਿੰਮਤ ਬਣੀ ਰਵੇ ਵਿਚਾਰੇ ਦੀ, ਕਿਉਂਕਿ ਆਪਦੇ ਇੱਕ ਬਜ਼ੁਰਗ 84-86 ਸਾਲ ਦਾ ਜੋ ਕਿ ਤੇ ਮਰਨ ਵਰਤ ਤੇ ਬੈਠਾ। ਆਪਣੇ ਵੱਲੋਂ ਵੀ ਇਹੀ ਬਈ ਉਹਨਾਂ ਨੂੰ ਵਾਹਿਗੁਰੂ ਮੂਹਰੇ ਇਹੀ ਅਰਦਾਸ ਆ, ਉਹਨਾਂ ਦੀ ਸਿਹਤ ਵੀ ਸਹੀ ਰਵੇ, ਵਧੀਆ ਤੰਦਰੁਸਤੀ ਬਖਸ਼ੇ ਭਗਵਾਨ ਉਹਨੂੰ, ਕਿਉਂਕਿ ਇੱਕ ਬਜ਼ੁਰਗ ਜੋ ਕਿ ਉਹਨਾਂ ਦਾ ਆਰਾਮ ਕਰਨ ਦਾ ਸਮਾਂ ਤੇ ਉਹ ਧਰਨੇ ਦੇ ਵਿੱਚ ਪੀੜਤ ਹੋ ਰਿਹਾ ਇਸ ਟਾਈਮ, ਤੇ ਇਹਨਾਂ ਸਰਕਾਰ ਉੱਪਰ ਕੋਈ ਇਹਨਾਂ ਨੂੰ ਕੋਈ ਕਿਸੇ ਦਾ ਕੋਈ ਮਰੀ ਜਾਵੇ ਕੋਈ ਮਤਲਬ ਨਹੀਂ, ਕਿਉਂਕਿ ਸਰਕਾਰ ਨੂੰ ਤਾਂ ਇਹ ਹੈਗਾ ਜਿੱਥੇ ਪਹਿਲਾਂ ਇੰਨੇ ਹੋ ਗਏ ਤਾਂ ਇਹ ਵੀ ਹੋ ਜੂ, ਕੀ ਹੁੰਦਾ। ਪਰ ਇਹਦਾ ਅੰਜਾਮ ਸਾਰਾ ਦੋਨੇ ਸੈਂਟਰ ਸਰਕਾਰ, ਪੰਜਾਬ ਸਰਕਾਰ ਦੇ ਉੱਤੇ ਲੱਗੂਗਾ। ਜੇ ਕੋਈ ਗੱਲਬਾਤ ਹੋ ਗਈ ਜਾਂ ਉਹਨਾਂ ਦੀ ਜਾਨ ਵੀ ਜਾਂਦੀ ਹੈ, ਸਰਕਾਰ ਦੇ ਉੱਪਰ ਸਿੱਧਾ ਅਟੈਕ ਲੱਗੂ, ਤਾਂ ਇਹ ਸਾਰਾ ਪੰਜਾਬ ਉਦੋਂ ਖੜ੍ਹਾ ਹੋਊਗਾ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਜ਼ਮੀਰ ਮਰ ਰਿਹਾ। ਜਦੋਂ ਇਹ ਆਪਾਂ ਕਹਿੰਦੇ ਆ ਇੱਕ ਬਜ਼ੁਰਗ ਆ ਜੋ, ਜੇ ਇਹਨੂੰ ਆਪਾਂ ਐ ਸਮਝੀਏ ਆਪਣਾ ਕੋਈ ਪਿਓ ਬੈਠਾ ਹੋਵੇ ਤਾਂ ਆਪਾਂ ਉਹਦੇ ਮਗਰ ਫਿਰ ਲੱਗਾਂਗੇ ਨਹੀਂ। ਇਹਨੂੰ ਐ ਸਮਝ ਕੇ ਚੱਲੋ ਵੀ ਆਪਣੇ ਹੀ ਕੋਈ ਹੈਗਾ। ਆਪਣੇ ਜੇ ਕਿਸਾਨ ਨਾ ਰਿਹਾ ਤਾਂ ਆਪਣਾ ਪੰਜਾਬ ਹੀ ਨਹੀਂ ਰਹਿਣਾ।
ਕਿੱਥੋਂ ਖਾਓਗੇ, ਕਿੱਥੋਂ ਕੀ ਕਰੋਗੇ? ਜਿਵੇਂ ਪਾਕਿਸਤਾਨ ਦੇ ਵਿੱਚ 150 ਰੁਪਏ ਕਿਲੋ ਆਟਾ, ਤੇ ਫਿਰ ਆਪਣੇ ਵੀ ਇੱਥੇ ਇਹੀ ਰੇਟ ਮਿਲਣਾ, ਕਿਉਂਕਿ ਸਰਕਾਰਾਂ ਦੇ ਹੱਥ 'ਚ ਹੋ ਜੂ। ਹੁਣ ਤਾਂ ਆਪਣੇ ਕਿਸਾਨ ਭਰਾ ਬੀਜਦੇ ਆ, ਤਾਂ ਇਹਦਾ ਕਰਕੇ ਆਪਣੇ ਘਰਾਂ ਦੇ ਵਿੱਚ ਅਨਾਜ ਵੀ ਪਹੁੰਚਦਾ ਤੇ ਬਾਹਰਲੇ ਦੇਸ਼ਾਂ 'ਚ ਵੀ ਜਾਂਦਾ ਟ੍ਰੇਨਾਂ ਰਾਹੀਂ। ਤਾਂ ਇਹ ਜਦੋਂ ਇਹਨਾਂ ਦੇ ਹੱਥ ਦੇ ਵਿੱਚ ਆ ਗਈ ਡੋਰ, ਤਾਂ ਆਪਾਂ ਨੂੰ ਇਹਨਾਂ ਨੇ, ਜਿਵੇਂ ਪਾਕਿਸਤਾਨ ਦੇ ਵਿੱਚ 150 ਰੁਪਈਆ ਕਿਲੋ ਆਟਾ ਗਾ, ਤਾਂ ਆਪਣੇ ਨਾਲ ਵੀ ਇਹੀ ਹਾਲ ਹੋ ਜੂਗਾ ਬਾਅਦ 'ਚ, ਪਾਕਿਸਤਾਨ ਵਾਲਾ ਹਾਲ ਹੋ ਜੂਗਾ ਜੇ ਆਪਣੇ ਇਹ ਜੰਗ ਕਿਸਾਨ ਹਾਰ ਗਏ। ਸਾਰਾ ਕੁਝ ਸਰਕਾਰ ਦੇ ਹੱਥ 'ਚ ਹੋ ਜੂ। ਪਰ ਹੁਣ ਇਹ ਇੰਨੀ ਕੁ ਅਪੀਲ ਕਰਦੇ ਆ ਆਪਣੇ ਭਰਾਵਾਂ ਨੂੰ, ਇਹ ਖਾਸ ਕਰਕੇ ਆਪਣੇ ਪੰਜਾਬ ਵਾਸਤੇ, ਸਾਰੇ ਪੰਜਾਬ ਵਾਸਤੇ, ਇਕੱਲੇ ਜਗਜੀਤ ਸਿੰਘ ਡੱਲੇਵਾਲ ਦਾ ਲੜਨ ਦਾ ਹੱਕ ਨਹੀਂ, ਸਾਰੇ ਨੂੰ, ਕਿਸਾਨਾਂ ਨੂੰ, ਭਰਾਵਾਂ ਨੂੰ, ਜਿੱਥੋਂ ਤੱਕ ਮਜ਼ਦੂਰਾਂ ਨੂੰ, ਸਾਰਿਆਂ ਨੂੰ ਲੜਨ ਦਾ ਹੱਕ ਆ ਬਈ, ਇਹ ਜੋ ਇਹਨਾਂ ਨਾਲ ਜੰਗ ਜਾਰੀ ਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਜਗਜੀਤ ਸਿੰਘ ਡੱਲੇਵਾਲ ਤੇ ਸੀ ਤੇ ਆਪਾਂ ਨਵੇਂ ਤੋਂ ਨਵਾਂ ਟੌਪਿਕ ਜੋ ਆਪਣੇ ਪੰਜਾਬ ਚ ਹੁੰਦਾ, ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ, ਕਿਉਂਕਿ ਆਪਣਾ ਪੰਜਾਬ।